ਸਪਾ ਟਾਈਮ ਆ ਇਹਦਾ, ਸਪਾ ਟਾਈਮ ਹੋਣਾ, ਮਸਾਜ ਟਾਈਮ ਆ ਇਹਦਾ। ਉਹ ਲਿਆ ਬਾਡੀ ਵਾਸ਼,
ਤੇਰਾ ਤਾਂ ਬੇੜਾ ਹੀ
ਲਿਆਉਂਦੇ ਆ।
ਬਾਡੀ ਵਾਸ਼ ਲਿਆ ਕੋਈ, ਸੋਪ ਗੋ ਦੇ ਨੰਬਰ 1, ਕੋਈ ਲਕਸ ਕੋਜੀ ਸਾਬਣ ਲਿਆ ਉਹਦੇ ਮਾਲੀਏ, ਸਰਫ ਐਕਸਲ ਲਿਆ ਕੋਈ, ਜਿਹੜਾ ਮੈਂ ਲਾਉਣਾ ਬਾਡੀ ਵਾਸ਼ ਵਾਲਿਆਂ ਦਾ ਉਹ ਲਿਆ।
ਹਾਂ, ਲਿਆਉਂਦੇ ਲਿਆਉਂਦੇ। ਲਿਆ ਕੇ ਦਊਂਗੀ।
ਓ ਭਾਂਦੇ ਬਾਂਦਾ ਮਾਰੋ ਘਰ ਤੋੜ ਪਹਿਲਾਂ ਦਿੰਦਾ ਇਹ ਕੰਧਾਂ ਕੁੰਧਾਂ ਜੀਆਂ ਹੈ। ਦੁਰਮਟ ਮਾਰਦੀ ਗੁੱਡੀ, ਚੱਲ ਗੁੱਡੀ ਮਾਰ ਦੁਰਮਟ। ਅੱਗੇ ਹੇਅਰ ਮਾਸਟਰ ਵਾਲੇ ਇਹਦੇ ਕਟਿੰਗ ਕਰਕੇ ਗਏ, ਹੇਅਰ ਬੀਬੀ ਹੇਅਰ ਮਾਸਟਰ ਵਾਲੇ ਆਏ ਸੀਗੇ ਚੰਡੀਗੜ੍ਹ ਦਾ ਸਲੂਨ ਨਹੀਂ, ਉਹ ਕਟਿੰਗ ਕਰਕੇ ਗਿਆ।
ਹਾਂ ਹਾਂ, ਸਲੂਨ ਵਧੀਆ ਕਿ ਵਧੀਆ ਹਾਂ, ਆਪਾਂ ਆਪਾਂ ਨੇੜੇ ਤੇੜੇ ਨਹੀਂ ਕਰਾਉਣੀ, ਆਪਾਂ ਦੂਰੋਂ ਸੱਦਣੇ, ਆਪਾਂ ਨੇੜੇ ਤੇੜੇ ਥੋੜਾ ਕਰਾਉਣਾ।
ਕੁੜੀਆਂ ਉੱਥੇ ਕਰਾਉਣ ਜਾਂਦੀਆਂ, ਇੱਥੇ ਕਰਕੇ ਜਾਂਦੇ ਸਪੈਸ਼ਲ ਹੈ।
ਵਿੱਚ ਨਾ।
ਇੱਕੋ ਜਿਹੇ ਵੇਖੀ ਪਾਉ ਹੋ ਜਾ ਪਾਉ, ਇਹ ਪਾਉ ਆ ਪਿੱਛੋਂ ਲੈ, ਪਿੱਛੋਂ ਚੱਕੀ ਜਾਂਦੀ ਤਾਂ। ਉਹ ਪਾਉ ਅੱਗੇ ਭਾਰ ਪਾ। ਇੱਕੋ ਜਿਹੇ ਆ ਦੋਵੇਂ ਭਰਾਵਾ ਇਹ, ਚਾਹ ਦੋਵਾਂ ਨੇ ਇੱਕੋ ਜਿਹੀ ਪੀਤੀ ਉਹੀ ਓਏ। ਕੰਮ ਕਰਤਾ ਉਹੀ ਕੰਮ, ਇਹਦੇ ਸਿਰ ਤੇ ਆ ਟਰੈਕਟਰ ਹਰਾਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਆਪਣੇ ਤੁਹਾਨੂੰ ਕਿ ਜਿੱਦਾਂ ਕਿ ਦੱਸ ਦਈਏ ਕਿ ਆਪਣੇ ਟਰੈਕਟਰ ਦੀ ਪਹਿਲੀ ਸਰਵਿਸ ਆ ਚੁੱਕੀ ਹੈ ਤੇ ਮੇਰਾ ਰੰਗ ਬਹੁਤ ਕਾਲਾ ਆ ਰਿਹਾ ਜਿੱਦਾਂ ਕਿ ਇਹ ਗੱਗੂ ਨੇ ਇਹਨੇ ਫਿਲਟਰ ਗਲਤ ਲਾਇਆ ਹੋਇਆ ਕਰਕੇ।
ਮੈਂ ਕਹਿਣ ਲੱਗਾ ਸੌਣ ਲੱਗੇ ਫੇ ਫਿਲਟਰ ਵੇਖੀ ਮੇਰੇ ਕੱਲੇ ਲੱਗ ਗਿਆ ਫਿਲਟਰ, ਤੇਰੇ ਤੇ ਲੱਗਾ ਨਹੀਂਗਾ।
ਆਹ ਦਾ ਗੱਗੂ ਬੇੜਾ ਹੀ ਕਰਕੇ ਆਹ ਜਮਾਂ ਹੀ ਮਿੱਟੀ ਮਿੱਟੀ ਕਰਤਾ ਕੰਮ ਹੋਇਆ ਵਾਲਾ।
ਕਾਲਾ ਤਾਂ ਮੈਂ ਵੀ ਇਹਦਾ ਵੇੜਾ ਹੀ ਕਰਕਾ ਨੇ, ਗੋਰਾ ਇੰਨਾ ਵੀ ਨਹੀਂਗਾ ਸਾਲਿਆ, ਪਤਾਸਿਆਂ 'ਚ ਕੀੜਾ ਫਿਰਦਾ ਹੁੰਦਾ ਸੀ।
ਆਹ ਤਾਂ ਐਂ ਲੱਗਦਾ ਜਿਵੇਂ ਇੰਜਨ ਚੋਂ ਨਿਕਲਿਆ ਤੇਲ ਹੁੰਦਾ।
ਗੁੱਗੂ ਖਾਈਏ ਜੇ।
ਨਾ ਨਾ ਨਾ, ਕੋਲੇ ਨਹੀਂ ਵਿਖਾਈ ਦਿੰਦੇ।
ਤੇ ਲਓ ਜੀ, ਆਪਾਂ ਚੱਲੇ ਹੁਣ ਜੌਂਡੀਅਰ ਦੀ ਸਰਵਿਸ ਕਰਾਉਣ।
ਹਾਂਜੀ, ਜੌਨ ਡੀਅਰ ਆਪਣਾ 100 ਘੰਟੇ ਤੋਂ ਪਾਰ ਹੋ ਗਿਆ।
ਕਿੰਨਾ ਚੱਲ ਗਿਆ ਜੌਂਡੀਅਰ ਆਪਣਾ? 100 ਘੰਟੇ ਪਾਰ ਹੋ ਗਿਆ ਵਾ। ਮੱਕੀ ਬੀਜਤੀ ਵਾਲੀ ਤੇ ਤੁਸੀਂ ਅਜੇ ਸਾਨੂੰ ਫੋਨ ਨਹੀਂ ਲਾਇਆ ਮੱਕੀ ਬੀਜਣ ਵੇਖ ਲਾ।
ਉਹੀ ਤਾਂ ਗੱਲ ਮਾੜੀ ਗੱਲ ਤੁਹਾਡੇ ਵਾਸਤੇ ਭਾਈ।
ਸਾਡਾ 100 ਘੰਟੇ ਵੱਧ ਚੱਲ ਗਿਆ ਟਰੈਕਟਰ ਸਾਡਾ।
ਜਿਨ੍ਹਾਂ ਨੇ ਹੁਣ ਕਣਕ ਵੱਢ ਕੇ ਮੱਕੀ ਬੀਜਣੀ, ਦਵਾ ਦਵ ਚੇਤੇ ਨਾਲ ਫੋਨ ਲਾ ਲਿਓ, ਨੰਬਰ ਤੁਹਾਨੂੰ ਇੱਥੇ ਸਕਰੀਨ ਦੇ ਥੱਲੇ ਚੱਲ ਪਿਆ।
ਹਾਂ,
ਚਾਰ ਵੀ ਅਸੀਂ ਪਾਵਾਂਗੇ ਉਹਨਾਂ ਦਾ ਵੱਡੀ।
ਚਾਰ ਵੀ ਆਪਾਂ ਪਾਵਾਂਗੇ ਵੱਡੀ ਕੰਬਾਈਨ ਨਾਲ, ਜਿਹੜੀ ਚਾਰ ਸਿਆੜ ਇਕੱਠੇ ਲੈ ਜਾਂਦੀ ਹੈ ਤੇ ਸਿੰਗਲ ਸਿਆੜ ਵਾਲੀ ਵੀ ਨਾਲ ਲਿਆ ਕੇ ਰੱਖੀ ਆ।
ਚਾਰ ਹੀ ਆਪਾਂ ਪਾਵਾਂਗੇ। ਐਡਾ ਕੰਮ ਚੋਰ ਬੰਦਾ ਨੇ ਵੇਲਾ ਸਰਵਿਸ ਕਰੋ ਮੈਂ ਚੱਲਿਆ, ਐਡਾ ਕੰਮ ਚੋਰ ਬੰਦਾ।
ਤੇ ਉਧਰ ਉਹ ਦਿਖਾ ਹਾਂ ਜਿਹੜਾ ਭਈਏ ਦਾ ਕਮਰਾ ਤਿਆਰ ਕਰਨ ਦੇ ਅਸੀਂ।
ਸਵਾਹ ਤਿਆਰ ਕਰਨ ਦੇ ਉਹ ਮਿਸਤਰੀਆਂ ਨੇ ਕਰਨਾ।
ਗੁਰੂਆ, ਇੱਧਰ ਵੇਖ, ਉਹਦਾ ਲਾਉਣ ਵੇਖ ਕਿੱਡਾ ਤਿਆਰ ਤਗੜਾ।
ਇਹਦੇ ਵੀਰ ਕੋ ਚੱਲ ਚੱਲੀਏ, ਲੇਟ ਹੋ ਗਿਆ ਭਰਾਵਾ।
ਆ ਜਾ ਵੀਰ, ਵੀਰ ਕਿੱਥੇ ਜਾਣਾ ਬਾਜੂ ਤੂੰ ਹੈ? ਆ ਜਾ ਵੀਰ ਮੇਰਾ, ਬੈਲਟ ਬੁਲਟ ਲਾ ਲਿਆ ਅੱਜ, ਡਰਾਈਵਰ ਉਵੇਂ ਦੇ ਹੀ ਆ। ਆਹੋ, ਫੇਰ ਨਾ ਕਿ ਦੱਸਿਆ ਨਹੀਂਗਾ, ਮੂੰਹ ਗਾਂਹ ਵੱਜਾ। ਪਿੱਛੇ ਰੱਖ, ਅੱਗੇ ਰੱਖ ਲਾ ਬਾਈ ਸਮਾਨ, ਪੈਰਾਂ 'ਚ ਰੱਖ ਲਾ ਅੱਗੇ।
ਆ ਖੜਕੀ ਜਾਣੀ ਓਏ।
ਖੜਕੀ ਜਾਣੀ ਕਿਉਂ, ਇਹਨੂੰ ਕੱਢ ਹੀ ਤੇ ਨਹੀਂ। ਭਰਾ ਮੇਰਾ ਇੱਥੇ ਰੱਖ ਲਾ, ਲਿਆ
ਉਮਰ ਕੋ ਚੱਕ ਕੇ ਰੱਖ ਓਏ।
ਰੱਖਿਆ ਜਾਊ ਵਿੱਚ।
ਹਾਂਜੀ ਵੀਰੇ।
ਚੱਕ ਲਾ ਸੰਦ ਬੈੜੇ ਸਾਰੇ ਜਿਹੜੇ ਤੇਰੇ ਹੈਗੇ ਆ।
ਮੋਟੇ ਮੋਟੇ ਉਰੇ ਆ।
ਸਮਾਨ ਹੋਰ ਤਾਂ ਹੀ ਚਾਹੀਦਾ ਚਾਹੀਦਾ ਕੋਈ?
ਨਹੀਂ ਨਹੀਂ ਬਈ,
ਸੀਟ ਚੱਕ ਕੇ ਅੱਗੇ ਰੱਖ।
ਸਰਵਿਸ ਕਿੰਨੇ ਟਾਈਮ 'ਚ ਹੋ ਜੂਗੀ?
ਅੱਧੇ ਘੰਟੇ ਚ।
ਇਹ ਮੈਨੂੰ ਕਹਿੰਦਾ 10 ਮਿੰਟਾਂ ਸਰਵਿਸ ਹੋਣੀ, ਭਾਜੀ ਕਰਾ ਲਿਆ, ਕਿੱਡਾ ਚਲਾਕ ਆ।
15 ਮਿੰਟ ਤੂੰ ਇੱਥੇ ਖਰਾਬ ਕਰਦੇ ਅਗਲੇ ਦੇ। ਤੂੰ 10 ਹੀ ਰਹਿ ਗਿਆ।
ਕਰੋ ਸੱਦਿਆ ਵੇ ਕਿੱਡੀ ਛੇਤੀ, ਅੱਜ 20 ਮਿੰਟਾਂ 'ਚ ਹੋਣੀ ਸਰਵਿਸ।
ਹਾਂ, ਟਾਈਮ ਤਾਂ ਇੰਨਾ ਹੀ ਲੱਗਣਾ ਬਾਈ।
ਮੋਟੇ ਅੱਗੋਂ ਅੱਗੋਂ।
ਰਹਿਣ ਤੇ ਸੀਟ ਐਂ ਪਈ ਵਾ, ਖੜਕਣੀ ਆ।
ਆ ਪਈ ਰਹਿਣ ਦੇ, ਇਹਨੇ ਕਿੱਥੇ ਜਾਣਾ ਇਹਨੇ।
ਇਹ ਆਵਾਜ਼ ਕਰੀ ਜਾਣੀ।
ਕੋਈ ਨੀ, ਆਵਾਜ਼ ਕੀ ਕਰਨੀ, ਆਹੋ ਜਾਣਾ ਇਹਨੇ।
ਮੈਂ ਕਿਹੜਾ ਗੁਹਾਟੀ ਜਾਣਾ, ਇੱਥੇ ਤਾਂ ਜਾਣਾ ਵਾ। ਗੱਡੀ ਮਗਰੋਂ ਬਾਹਰ ਪਹਿਲਾਂ ਕੱਟਣੀ ਤੇ ਰਾਹ ਮਗਰੋਂ ਖਤਮ ਹੋ ਜਾਣਾ। ਆਹ ਵੇਲਾ ਸ਼ੀਸ਼ੇ ਖੋਲੇ ਪਏ।
ਇਹ ਬੰਦ ਕਰ ਦੀ ਅੰਦਰੋਂ।
ਜੇ ਸਾਰਾ ਕੁਝ ਅੰਦਰੋਂ ਬੰਦ ਕਰੀਆਂ ਜਾ ਕੇ ਯਾਰ, ਤੂੰ ਕਰਦਾ ਹੀ ਕੰਮ ਚੋਰ ਜਿਹਾ।
ਬੰਦਾ ਖੋਲ ਦਿੰਦਾ ਇਹਨੂੰ।
ਉਹ ਜਵਾਕਾਂ ਨੇ ਖੋਲਿਆ ਭਰਾਵਾ।
ਨਾ ਇਹਨੂੰ ਬੰਦ ਕਰਨਾ, ਬਾਰੀਆਂ ਬੰਦ ਕਰ ਲੈ, ਸ਼ਰਤ ਰੱਖਣ ਵਾਲੀ ਇਹ ਗੱਲ ਦੀ।
ਸ਼ਰਤ ਲਾ ਲਾ।
ਚਾਰੇ ਬਾਰੀਆਂ ਬੰਦ ਕਰ ਦੇ, ਉਹਨੂੰ ਵੀ ਬੰਦ ਕਰ ਦੇ, ਇਹਨੂੰ ਮਾਰੇਗਾ ਨੂੰ ਖੁੱਲ ਜੇਗਾ।
ਚੱਲ ਬਾਈ ਯਾਰ, ਇਹ ਤਾਂ ਵਿਹਲੇ ਆ। ਉਹ ਅੰਦਰ ਬੱਜਰੀ ਕੁੱਟ ਦਿਓ, ਜਿਹੜਾ ਤੁਸੀਂ ਬਹਾਨਾ ਲਾਇਆ ਬੱਜਰੀ ਦਾ।
ਲੈਂਟਰ ਵੀ ਪਾ ਦੇਣਾ।
ਹੈ?
ਲੈਂਟਰ ਵੀ ਆ ਵੇਚਤਾ ਹੀ ਮਿਕਸਚਰ ਵਿੱਚੋਂ।
ਜਾਂ ਉਹਨਾਂ ਬੱਜਰੀ ਨਾ ਕੁੱਟੀ ਹੋਈ ਤੇ ਹਿਸਾਬ ਲਾ ਲਈ।
ਆ ਤੇਰੇ ਮੂੰਹ 'ਚ ਜਿਹੜਾ ਮਿਕਸਚਰ ਲਿਆਂਦਾ ਸੀ ਕਵਲਿਆ।
ਆਵੇ ਐਵੇਂ ਨਾ ਮੂੰਹ ਤੇਰਾ ਵੀ ਐਵੇਂ ਦਾ।
ਉਹ ਮੂੰਹ ਅਗਲੇ ਬੰਨੇ ਤੇਰਾ ਵੀ ਲੱਗਾ ਜਿਹੜਾ।
ਓਏ ਗੁੱਗੂ ਦਾ ਐਵੇਂ ਦਾ ਵਾ, ਤੇਰਾ ਐਵੇਂ ਦਾ।
ਉਹ ਅਗਲੇ ਬੰਨੇ ਤੇ ਆਪਦਾ ਮੂੰਹ ਵੀ ਵਿਖਾਣਾ, ਜਿਹੜੀ ਤੇ ਘੁਮਾ ਕੇ ਬੱਜਰੀ ਬਾਹਰ ਕੱਢਣੀ ਆ।
ਆ ਤੇਰਾ ਮੂੰਹ ਆ ਵੇਲਾ।
ਆ ਤੇਰਾ।
ਬਾਈ ਚੱਲੀਏ, ਬਹਿ ਜਾ, ਆ ਜਾ, ਆ ਜਾ। ਇਹ ਤਾਂ ਵਿਹਲੇ ਹੈਗੇ, ਗੱਲਾਂ ਮਾਰਦੇ ਰਹਿੰਦੇ। ਤੂੰ ਬਹਿ ਜਾ, ਆ ਜਾ ਬਾਈ ਮੇਰਾ, ਚੱਲੀਏ ਆਪਾਂ। ਤੇਲ ਸਾਰੀ ਜ਼ਿੰਦਗੀ ਨੂੰ ਗੱਡੀ ਪਾਉਣਾ ਇਹਨਾਂ ਨੇ, ਵਿਹਲਾ ਇਹ ਹਾਲ ਹੁੰਦਾ ਵਾ। ਭੈਣ ਆਟੋਮੈਟਿਕ ਲਾਈ ਭੁਲੇਖਾ ਪੈ ਜਾਂਦਾ ਵਾਲਾ। ਤੇ ਲਓ ਜੀ, ਮੈਂ ਤੇ ਬਾਈ ਨਿਕਲ ਚੱਲੇ ਸਰਵਿਸ ਕਰਨ। ਬਾਈ ਜੌਂਡੀਅਰ ਦੀ ਕਰਨੀ ਸਰਵਿਸ?
ਹਾਂਜੀ ਬਾਈ। ਹਾਂਜੀ ਬਾਈ।
ਤੇਰੇ ਸੂਟ ਨਾਲ ਦਾ ਹਰਾ ਜੌਂਡੀਅਰ, ਤੜਕੇ ਉੱਠ ਕੇ ਬਗਾਨਾ ਪੁੱਤ ਗੇੜੇ ਮਾਰਦਾ। ਬਾਈ ਕਿੱਥੋਂ ਤੂੰ ਯਾਰ?
ਨਹੀਂ ਵੀਰੇ, ਮੋਗੇ ਤੋਂ।
ਬਾਈ ਆ ਮੋਗੇ ਤੋਂ ਬਹੁਤ ਬਾਈ ਘੈਂਟ ਸੁਭਾਅ ਆ, ਹਸਮੁਖ ਬੰਦਾ। ਇਹਨੂੰ ਬਾਈ ਨੂੰ 2000 ਗੱਲਾਂ ਸੁਣਾਈਆਂ ਬਾਈ, 10 ਗੱਲਾਂ ਆਪਣੇ ਸਹੀ ਸੀ ਨਾ?
ਸਹੀ ਆ ਬਾਈ, ਪੂਰੀਆਂ ਸਹੀ।
ਮੰਨੇਗਾ ਫਿਰ ਆਪਣੀਆਂ ਗੱਲਾਂ ਨੂੰ?
ਸਹੀ ਆ ਬਾਈ।
ਗੱਲ ਸਹੀ ਕਹੀ ਜਾਂ ਨਹੀਂ ਸਹੀ ਕਹੀ? ਤੁਹਾਨੂੰ ਵਲੌਗ ਵਿੱਚ ਦੱਸ ਨਹੀਂ ਸਾਰੇ ਗੱਲਾਂ ਥੋੜੀਆਂ ਐਵੇਂ ਨਹੀਂ ਦੱਸੀਆਂ ਬਾਈ ਨੂੰ ਮੈਂ, ਥੋੜਾ ਬਾਈ ਨੂੰ ਨੁਕਤੇ ਦਿੱਤੇ ਮੈਂ, ਜ਼ਿੰਦਗੀ ਦੇ ਨੁਕਤੇ ਦੱਸੇ ਬਾਈ ਨੂੰ।
ਸਹੀ ਗੱਲ ਆ।
ਤੇ ਲਓ ਜੀ, ਆਹ ਟਰੈਕਟਰ ਖੜਾ ਵਾ ਭਾਜੀ ਘਰੇ ਰੰਡਿਆਲੇ ਕੋੜੀ ਸੇ ਕੰਨਗਾ ਜੀਰੇ ਵੱਲ, ਰੰਡਿਆਲੇ ਟਰੈਕਟਰ ਖੜਾ ਵਾ। ਟਰੈਕਟਰ ਨੂੰ ਸਰਵਿਸ ਕਰਾਂਗੇ, ਉੱਥੇ ਮੱਕੀ ਬੀਜੀ ਤਾਂ ਕਰਕੇ ਉੱਥੇ ਲਾਤਾ। ਤੇ ਗੁੱਗੂ ਨਹੀਂ ਤਾਂ ਨਹੀਂ ਨਾਲ ਹੈ ਘਰੇ, ਫਿਰ ਕੰਮ ਕਾਰ ਹੋਰ ਵੀ ਆ। ਇੱਕ ਆਪਣੇ ਬੰਦੇ ਦਾ ਗੁੱਗੂ ਜਿਹੜਾ ਲੱਗਾ ਉਹਦਾ ਕਮਰਾ ਪੈਂਦਾ ਪਿਆ, ਸੋ ਤਾਂ ਨਹੀਂ ਆਏ। ਸੋ ਮੈਂ ਤੇ ਬਾਈ ਚੱਲੇ ਸਰਵਿਸ ਕਰਨ ਜੌਂਡੀਅਰ ਦੀ। ਬਾਈ ਮੇਰੀ ਲੋੜ ਉੱਥੇ ਵੀ ਦੱਸ ਦੀ ਮੈਨੂੰ, ਕੋਈ ਤੇਲ ਤੂਲ ਕਟਾਉਣਾ ਹੋਇਆ, ਠੀਕ ਆ?
ਕੋਈ ਨਹੀਂ, ਕੋਈ ਨਹੀਂ ਬਾਈ।
ਨਹੀਂ ਤਾਂ ਮੈਂ ਭਾਜੀ ਕੰਮ ਜਾਊਂਗਾ ਆਪਦੇ। ਬਾਕੀ ਲਓ ਵੀ ਮਿੱਤਰੋ, ਮਿਲਦੇ ਆ, ਵਿਖਾਉਂਦੇ ਤੁਹਾਨੂੰ ਟਰੈਕਟਰ ਸਰਵਿਸ ਉੱਥੇ ਜਾ ਕੇ ਸਿੱਧੀ।
ਕੋਈ ਨਹੀਂ ਬਾਈ।
Okay bye. ਲੈ ਵੀ ਕੱਢ ਸੰਦ ਪੈੜੇ ਆਪਣੇ। ਲਓ ਜੀ, ਕਹਿੰਦੇ ਕਣਕਾਂ ਆ ਗਈਆਂ ਆਪਣੇ, ਕਣਕਾਂ ਸ਼ੁਰੂ ਹੋਈ ਤੇ ਨਹੀਂ ਵੱਢਣੀ ਆਣਾ?
ਨਹੀਂ ਬਾਈ।
ਅੱਛਾ, ਮੈਂ ਵੀ ਕੱਲ ਹੀ ਆਇਆ ਨਾ ਬਾਹਰੋਂ, ਘੁੰਮਣ ਗਿਆ ਸੀਗਾ।
ਅੱਛਾ, ਠੀਕ।
ਲਓ ਜੀ, ਕਣਕਾਂ ਕਹਿੰਦੇ ਆ ਗਈਆਂ ਅੱਧੇ ਵਾਹਵਾ ਥਾਂ ਤੇ ਹੋ ਗਈ ਸ਼ੁਰੂ ਨਾ ਵੱਢਣੀ ਕਣਕ ਤਾਂ, ਵਢਾਈ ਸ਼ੁਰੂ ਹੋ ਗਈ ਨਾ।
ਹਾਂਜੀ ਬਾਈ, ਸਾਡੇ ਪਿੰਡ ਸਾਰੇ ਵੜਤੇ ਜੀ।
ਲੋਕੀ ਤੂੜੀ ਬਣਾਉਣ ਲੱਗ ਪਏ ਕਈ ਤਾਂ।
ਹਾਂਜੀ ਹਾਂਜੀ ਬਾਈ।
ਵਾ ਆਪਣੇ ਵੀ ਰਹਿ ਗਏ 2-4 ਦਿਨ ਹੋਰ ਆ, 10 ਦਿਨਾਂ ਕੋਲ ਲੱਭਣੀ ਨਹੀਂ ਕਣਕ ਇੱਥੇ ਤੇ ਨਹੀਂ।
ਹਾਂਜੀ ਹਾਂਜੀ।
ਬੰਦਾ ਆਪਣਾ ਸਰਵਿਸ ਵਾਲਾ
ਅੱਛਾ, ਇੱਥੇ ਕਰਨੀ ਹੈ?
ਇੱਥੇ ਕਰਦੇ ਨਹੀਂ ਆ ਟਰੈਕਟਰ, ਉੱਥੇ ਕੀ ਲੈ ਜਾਣਾ ਫਿਰ।
ਆਹੋ, ਇੱਥੇ ਕੱਢਨੇ ਬਾਹਰ ਆਓ, ਅਰਵਿੰਦਰ ਨੂੰ ਆਵਾਜ਼ ਮਾਰਨੀ।
ਮਾਰਿਓ ਆਵਾਜ਼
ਮੁੰਨਾ ਕੋਈ ਆਇਆ ਵੇ।
ਮਣੀ, ਮਾਰਿਓ ਆਵਾਜ਼ ਬਾਈ ਦੂਜੇ ਨੂੰ।
ਹਾਂਜੀ ਬਾਈ। ਮਗਰ ਹੀ
ਕੱਢਾ ਬਾਹਰ। ਠੀਕ ਆ ਇੱਥੇ ਸਟਾਰਟ ਰਹਿੰਦਾ।
ਕਿਵੇਂ?
ਮੋਗਾ ਆਈ ਜ਼ੀਰੋ ਲਿਆ ਸੀ।
ਇਹ ਮੋਗਿਓ ਲਿਆ ਸੀਗਾ।
ਉਹ ਕੋਟ
ਹਾਂ, ਕੋਟਕਪੁਰੇ ਵਾਲਾ ਜਿਹੜਾ ਰੋਡ ਆ ਬਾਈ, ਮੋਗਿਓ ਆਇਆ ਵਾ ਸਰਵਿਸ ਕਰਨ।
ਆਹਾ ਨਹੀਂ।
ਮੈਂ ਉੱਥੇ ਕੀ ਲੈ ਜਾਣਾ, ਇੱਥੇ ਕਰਾ ਲੈਨੇ ਆ। ਲੈ ਵੀ ਚੱਕ ਬੰਦੂਕ ਤੇ ਖੋਲ ਘੋੜੀ। ਆਓ ਚੱਕ ਬਾਈ, ਇੰਨਾ ਕੁ ਸਮਾਨ ਚਾਹੀਦਾ ਹੁੰਦਾ ਇਹਨੂੰ ਆਣਾ ਸਰਵਿਸ ਨੂੰ।
ਹਾਂਜੀ ਬਾਈ। ਕਾਲਾ ਤੇਲ ਨਿਕਲ।
ਉਹਨੇ ਉਹਨੇ ਕਰਾਉਂਦੇ ਫੇਰ ਹੋ ਜਾਣਾ।
ਕਾਲਾ ਕੱਢ, ਲਾਲ ਕੱਢ, ਜਿਹੜਾ ਮਰਜ਼ੀ ਕੱਢ। ਨਹੀਂ ਬਾਪੂ, ਹੋਰ ਜੀ ਕੀ ਹਾਲ ਚਾਲ ਨੇ? ਠੀਕ ਠਾਕ। ਜਿਹੜਾ ਮਰਜ਼ੀ ਤੇਲ ਕੱਢ ਤੂੰ ਇਹ 'ਚ। ਇਹਦਾ ਫਿਲਟਰ ਖੁੱਲਦਾ ਵਾ।
ਹਾਂਜੀ ਬਾਈ।
ਆਹ ਜਗਾੜ ਚੰਗਾ ਫਿਰ।
ਕਿਵੇਂ? ਆਹੋ, ਹੁਣ ਤਾਂ ਬੰਦੇ
ਤੇਲ ਵਾਹ ਹੀ ਕਾਲਾ ਹੋ ਗਿਆ।
ਇਹ ਕਿੰਨਾ ਜੋ ਆਟੇ ਸਰਵ ਕਰਾਈ ਨਹੀਂ ਇਹਦੀ?
ਨਹੀਂ ਬਈ, ਬਾਹਲਾ।
ਸਰਵਿਸ ਪਹਿਲੀ ਸਰਵਿਸ ਆ ਇਹਦੀ।
ਅਜੇ ਕਰਾਈ ਨਹੀਂ ਸੀ।
ਨਹੀਂ, ਨਹੀਂ ਕਰਾਈ ਸੀ, ਪਹਿਲੀ ਆ ਸਰਵਿਸ ਇਹ। 100 ਘੰਟਾ ਹੁਣ ਹੋਇਆ ਨਾ।
ਬਾਪੂ, ਇਹ ਰੱਖ ਦੋ, ਧਿਆਨ ਨਾਲ।
100 ਘੰਟੇ ਮੈਂ ਕਰਾਉਣੀ ਸੀ ਨਾ, 100 ਘੰਟਾ ਹੋ ਗਿਆ। ਤੇਲ ਤਾਂ ਆਪੇ ਕਾਲਾ ਨਿਕਲਣਾ। ਜਮਾਂ ਮੋਟੇ ਵਰਗੇ ਨਿਕਲਿਆ ਤੇਲ ਵੀ, ਮੋਟੇ ਵਰਗੇ ਨਿਕਲਿਆ ਤੇਲ।
ਹਾਂ। ਆਹੋ।
ਕਿਵੇਂ?
ਉਹ ਫਿਰ 12 ਨੇ 13 ਪੈਂਦਾ ਸੀ।
ਸੁਪਰ ਚ ਉਹ ਚ 12 ਲੀਟਰ ਪੈਂਦਾ ਹੋਣਾ, ਜੌਂਡੀਅਰ ਚ ਘੱਟ ਪੈਂਦਾ ਨਾ।
ਹਾਂ।
ਇਹ ਕੀ ਚੱਕਰ?
ਬੜਾ ਫਰਕ।
ਇਹ ਚੈਂਬਰ ਛੋਟਾ ਬਾਈ।
ਚੈਂਬਰ ਥੋੜਾ ਇਹਦਾ,
ਹਾਂ, ਚੈਂਬਰ ਛੋਟਾ ਹੈ।
ਸੁਪਰ ਦਾ ਵੱਡਾ ਹੋ ਚੈਂਬਰ, ਤਾਂ ਹੀ ਫਿਰ ਆ ਐਂ ਲਾ ਕਾਲੀ ਪੈਪ ਪਾਈ ਹੁੰਦੀ ਜਿਵੇਂ ਨਾ ਯਾਰ।
ਹਾਂਜੀ ਬਾਈ।
ਤੇ
ਇਹ ਬੱਤੀ ਤਾਂ ਯਾਰ 100 ਘੰਟੇ ਤੋਂ ਪਹਿਲਾਂ ਹੀ ਦੇਣ ਲੱਗ ਗਏ ਸਰਵਿਸ ਵਾਲੇ।
ਉਹਨੂੰ ਪਤਾ ਹੀ ਗੁੱਗੂ ਨੇ ਉਵੇਂ ਤੇ ਲੇਟ ਹੀ ਕਰਾਉਣਾ ਇਹਨਾਂ ਨੇ, ਤਾਂ ਹੀ ਪਹਿਲਾਂ ਦੇ ਦਈਏ, ਤਾਂ ਹੀ ਪਹਿਲਾਂ ਦੇਣ ਲੱਗ ਪਈ ਉਹ।
ਹਾਂ, ਪਹਿਲਾਂ ਹੀ ਦੇਣ ਲੱਗ ਗਏ।
ਬਾਈ ਪਤਾ ਕੀ ਕਹਿੰਦਾ? ਕਹਿੰਦਾ 7-8 ਘੰਟੇ ਵੱਧ ਚੱਲ ਗਿਆ।
ਹਾਂ,
ਗੁੱਗੂ।
ਆਹੋ ਬਾਈ ਕਹਿੰਦਾ।
ਮੂੰਹ ਚੱਕਰ ਤਾਂ ਕੋਈ ਨਹੀਂ ਹੁੰਦਾ, ਭਾਵੇਂ 150 ਘੰਟਾ ਚੱਲ ਜਾਂਦਾ।
ਲੈ।
ਚੱਕਰ ਚੱਕਰ ਹੀ ਚੱਕਰ ਆ।
ਤੇ ਪੈਂਦਾ ਫਰਕ।
ਚੱਕਰ ਹੀ ਚੱਕਰ ਆ ਬਈ।
ਜਦ ਕੰਪਨੀ ਲੈ ਐਵੇਂ ਥੋੜਾ।
ਇਹ 100 ਘੰਟੇ ਬਾਅਦ ਇਹ ਬਦਲਣਾ ਚਾਹੀਦਾ।
90 ਘੰਟਿਆਂ ਦੇ ਦੇਣ ਲੱਗ ਗਏ।
ਨਹੀਂ, ਹੁਣ 100 ਤੇ ਬਦਲਤਾ ਨਾ।
ਹਾਂ।
ਹੁਣ 100 ਚ 250 ਘੰਟਾ ਹੋਰ ਐਡ ਕਰ ਲਿਓ।
250 ਹੋ ਜਾਣਾ।
ਹੁਣ ਢਾਈ ਹੋਈ ਚੱਲੀ।
ਹਾਂ, ਹੁਣ 250 ਬਾਅਦ ਇਹ ਕਰਾਉਣ ਚ ਹੀ ਫਾਇਦਾ ਆਉਂਦਾ ਸੀ ਤਾਂ ਭਾਵੇਂ
250, ਹੁਣ 250 ਤੋਂ ਬਾਅਦ ਹੋਈ ਜਾਣੀ।
ਇਹਦਾ ਉਹਨੇ ਗੁਣੀ ਜੀ ਜ਼ਿੰਦਗੀ ਬੰਦੀ ਚੀਜ਼।
ਹਾਂ, ਮਨਿਆਦ ਵੱਧ ਜਾਂਦੀ ਬਾਪੂ ਉਨੀ।
ਹਾਂ, ਇੰਨਾਂ ਦੀ।
ਮੈਂ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਬੱਤੀ ਦੇਣ ਲੱਗ ਗਿਆ ਟਰੈਕਟਰ ਤੇ।
ਨਵਾਂ ਹੀ ਆ।
ਹਾਂਜੀ, ਬਹੁਤ ਹਵਾ ਮਾਰਦੇ ਰਿਹਾ ਕਰੋ।
ਉਹ ਕਦੇ ਮਾਰੀ ਨਹੀਂ ਮਾਤਾ।
ਉਧਰ ਖੜੋ ਜਦੋਂ ਖੜਿਆ ਐਲੀਵੇਟਰ।
ਇੱਕ ਦਿਨ ਮਾਰੀ ਸੀ ਬਸ ਘਰੇ।
100 ਘੰਟੇ ਚੱਲ ਗਏ, ਇੱਕ ਦਿਨ ਮਾਰੀ ਵਿੱਚ 5 ਮਿੰਟ ਲਾ ਕੇ।
ਉਹ ਲਿਆ ਕੇ ਰੱਖੋ ਨਾ ਫਿਰ ਉਹ।
ਹੈ ਕੀ ਉਹਦਾ
ਬਈ ਐਂ ਪਤਾ ਚੱਕਰ ਕੀ ਆ, ਇੱਕ ਦੂਜੇ ਦੇ ਉੱਤੇ ਨਹੀਂ ਰੱਖਣਾ।
ਡਰਾਈਵਰ ਸਾਹਿਬ, ਸੁਣ ਲਓ ਬਈ ਗੱਲ।
ਨਹੀਂ ਜਾਂਦਾ।
ਹਾਂ, ਕੰਨੀ ਵਾਲੋ ਗੱਲਾਂ ਹਾਰੀਆਂ, ਪੈਨ ਡਰਾਈਵ ਭਰਾ ਲਓ ਗੱਲਾਂ ਦੀਆਂ।
ਮੈਂ ਤਾਂ ਕਰ ਲੈਣਾ ਨਾ ਸਾਫ, ਇਹ ਨਹੀਂ ਕਰਦੇ।
ਬਈ ਪਹਿਲਾਂ ਬੈਲਟ ਖੋਲਿਆ ਕਰ।
ਇਹ ਸਾਫ਼ ਜ਼ਰੂਰੀ ਕਰਨਾ ਨਾ, ਇਹਦੇ ਸਿਰ ਤੇ ਆ।
ਇਹ ਇਹ ਹੁਣ ਨੱਕ ਨਹੀਂ ਹੋ ਜਿਵੇਂ ਆਪਣੇ ਟਰੈਕਟਰ ਆਉਂਦੇ ਨੇ ਮਸ਼ੀਨ ਇੰਨਾ
ਜਿਵੇਂ ਆਪਣਾ ਨੱਕ ਆ, ਨੱਕ ਨਾ ਸਾਫ਼ ਹੋਵੇ ਸਾਹ ਨਹੀਂ ਲਿਆ ਜਾਂਦਾ। ਹਾਂ,
ਮਾਰ ਲਿਓ ਬਈ ਦੋਨੋਂ, ਅੰਦਰ ਦੀ ਮਾਰ
ਤੋਂ ਮਾਰਦੇ ਆ।
ਜੇ ਨੱਕ ਜਾਂ ਨਲੀ ਅੜ ਜਾਂਦੀ ਐ, ਸਾਹ ਨਹੀਂ ਲੈਂਦੀ ਨਾ ਨੱਕ ਆਪਣਾ, ਉਵੇਂ ਆ। ਓਏ
ਆ ਲੈ ਉਹ ਖਾਣਾ ਹੋਵੇ ਉਹਨਾਂ ਨੂੰ।
ਮਿਲੀ ਜਾਵਾ।
ਭਈਆ।
ਇਹ ਤਾਂ ਝਾੜਿਆ ਹੀ ਮੈਂ ਕੱਲ।
100 ਘੰਟੇ ਵਾਲਾ ਘੱਟਾ ਇੱਥੇ ਹੀ ਪਿਆ ਹੋਇਆ ਜੇ।
ਲੈ।
ਕਰ ਲਓ ਕੰਮ, ਕਰਤਾ ਉਹੀ ਕੰਮ। ਇਹਦੇ ਸਿਰ ਤੇ ਆ ਟਰੈਕਟਰ ਹਰਾਣਾ।
ਹਾਂਜੀ।
ਲਿਆ ਲਾ ਜ਼ੋਰ ਮਾਰ ਕੇ।
ਤੂੰ ਕਿਵੇਂ ਗਿਆ ਸੀ ਤੇ ਵੇਖ ਲੈ ਕਿਵੇਂ ਆਇਆ
ਉਵੇਂ ਦਾ ਉਵੇਂ ਬਈ ਬਜਰੀ ਅਜੇ ਵੀ ਉਵੇਂ ਦੀ ਉਵੇਂ।
ਹੈ, ਤੇ ਪਿੱਛੇ ਵੇਖਾ
ਤਾਂ ਕਿੰਨੀ ਕੁ ਪਈ ਕਿਤੇ, ਕਿੰਨੀ ਕੁ ਪਈ ਆ?
ਕਿਵੇਂ ਪੈ ਗਈ। ਹਾਂ, ਉਹ ਕਿਵੇਂ ਪੈ ਗਈ?
ਓ ਭਾਂਦੇ ਬਾਂਦਾ ਮਾਰੋ ਘਰ ਤੋੜ ਪਹਿਲਾਂ ਦਿੰਦਾ ਕੰਧਾਂ ਕੁੰਧਾਂ ਜੀਆਂ। ਹੈ ਦੁਰਮਟ ਮਾਰਦੀ ਗੁੱਡੀ। ਚੱਲ ਗੁੱਡੀ ਮਾਰ ਦੁਰਮਟ। ਗੁੱਡੀ ਵੀ ਯਾਰ ਫੋਨ ਫੜ ਕੇ ਖੜੀ ਆ। ਤੋਰ ਲਾ ਹੁਣ।
ਤੇ ਮਗਰ ਇਹਨੂੰ
ਪਿੱਛੇ ਭਾਰ ਵਾ, ਪਿੱਛੋਂ ਅੱਗਾ ਚ ਕੀ ਗਿਆ ਇਹਦਾ ਇੰਨਾ ਭਾਰ ਤੇਰਾ।
ਆ ਪਿੱਛੇ ਹੱਥ ਪਾ ਖਿੱਚ, ਅੱਗੇ ਆ ਜਾ।
ਖਿੱਚ ਮਰਿਆ, ਅਸਲੇ ਮਰਿਆ ਪਿਆ ਵਾ, ਖਾ ਖਾ ਫਿੱਟਿਆ ਗੱਡਾ।
ਹਲੋ ਖਿੱਚ, ਫੜ ਕੇ ਖਿੱਚ ਲੈ ਭਾਊ ਉੱਤੋਂ ਕਾਲੇ
ਲੋਡ ਪੈ ਗਈ ਨਾ ਸਵੇਰ। ਉਹ ਪਾਉ ਨਾ ਥੱਲੇ ਦੇਣੀ ਕਿਤੇ ਵਿਚਾਰਾ।
ਭਾਊ, ਇਹ ਰੁੜ ਕੇ ਉੱਤੇ ਹੀ ਆ ਜਾਣੀ, ਉੱਤੋਂ ਖਿੱਚ ਨਾ।
ਇੱਕੋ ਜਿਹੀ ਆ, ਵੇਖੀ ਪਾਉ ਹੋ ਜਾ ਪਾਉ, ਇਹ ਪਾਉ ਆ ਪਿੱਛੋਂ ਲੈ, ਪਿੱਛੋਂ ਚੱਕੀ ਜਾਂਦੀ ਤਾਂ। ਉਹ ਪਾਉ ਅੱਗੇ ਭਾਰ ਪਾ। ਇੱਕੋ ਜਿਹੀ ਆ ਦੋਵੇਂ ਭਰਾ ਵਾ ਇਹ। ਚਾਹ ਦੋਵਾਂ ਨੇ ਇੱਕੋ ਜਿਹੀ ਪੀਤੀ ਉਹੀ ਓਏ ਗੁੱਗੂ।
ਨਹੀਂ ਯਾਰ, ਕੱਢ ਦਿੰਦੇ ਮੈਂ ਤੇ ਆਨੂੰ ਮਾਰ ਨਾ ਹੋਣ ਕੀ।
ਗੱਲ ਕਿਹੜੀ ਕਰਦੀ।
ਇੱਕੋ ਚਾਹ ਦਾ ਸਾਰਾ ਤੁਹਾਨੂੰ ਦੋਵਾਂ ਨੂੰ।
ਹਾਂ, ਚਾਹ ਬਹੁਤ ਵਧੀਆ ਬਣਾਈ ਦੀ ਆਪਾਂ ਬਈ।
ਚਾਹ ਕਿਵੇਂ ਭਾਊ ਠੀਕ ਸੀ? ਭਾਊ ਰੁਕ, ਅੱਖਾਂ ਥੱਲੇ ਤਾਂ ਨਹੀਂ ਹੋਈਆਂ ਭਾਊ ਦੀਆਂ?
ਭਾਊ ਦੀਆਂ ਅੱਖਾਂ ਤਾਂ ਹੀ ਰਹੀਆਂ, ਐਂ ਹੀ ਰਹੀਆਂ। ਬੱਦੀ ਆਉ ਰੱਜੇ ਹੋਏ ਕਰਨਾ ਕਰੀਏ। ਕਹਿੰਦਾ ਮੈਨੂੰ ਨਾ ਪੁੱਛ, ਜੋ ਤੁਹਾਡਾ ਦਿਲ ਕਰਦਾ ਕਰ ਲਓ।
ਇਹ ਚ ਟੱਬ ਲਵਾਉਣਾ ਰਾਮੂ ਦਾ ਆਪਾਂ, ਟੱਬ ਲਵਾਉਣਾ ਇਹ ਚ।
ਹੈਂ, ਇੱਧਰ ਇੱਕ ਬਾਥ ਟੱਬ ਲਾ ਦਿਆਂਗੇ ਇੱਕ, ਠੀਕ ਆ, ਉੱਤੇ ਫੁਹਾਰਾ ਲਾ ਦਿਆਂਗੇ, ਠੀਕ ਆ, ਇੱਕ ਅਗਲੇ ਬੰਨੇ ਉਹਨੂੰ ਦੂਜਾ ਵਾਸ਼ਿੰਗ ਮਸ਼ੀਨ ਅੰਦਰ ਲਾ ਦਿਆ ਕਰਾਂਗੇ।
ਹਾਂ ਹੈਂ, ਸ਼ਾਵਰ ਬਹੁਤ ਉੱਪਰ ਲੱਗਦਾ, ਥੱਲੇ ਟੱਬ ਹੀ ਹੁੰਦਾ।
ਥੱਲੇ ਟੱਬ,
ਮਾਮਾ ਕਹਿੰਦਾ ਫਫਾਰਾ।
ਉਹ ਫੁਹਾਰੇ ਨੂੰ ਪੁੱਤ
ਨਹੀਂ ਬਹੁਤਾ ਇਹ ਰਾਮੂ ਫੁਹਾਰਾ ਹੀ ਲਾਉਣਾ ਵਾ,
ਇਹਨੂੰ ਸ਼ਾਵਰ ਨਹੀਂ ਲੱਗ ਦੇਣਾ।
ਇਹਨੂੰ ਫੁਹਾਰਾ ਹੀ ਲਾ ਕੇ ਦੇਣਾ।
ਫਫਾਰਾ ਵੀ
ਸ਼ਾਵਰ ਚ ਗੋਹਾ ਅੜ ਜਾਣਾ। ਸ਼ਾਵਰ ਹੋਰ ਹੁੰਦਾ, ਫੁਹਾਰਾ ਹੋਰ ਹੁੰਦਾ ਪੁੱਤ।
ਫਫਾਰਾ ਕਹਿੰਦਾ।
ਫੁਹਾਰਾ ਹੁੰਦਾ ਜਾਂ ਫਰ ਐਂ ਹੁੰਦਾ।
ਫੁਹਾਰਾ ਜਿਹੜਾ ਫਰ ਫਰ ਕਰਦਾ ਹੁੰਦਾ, ਸ਼ਾਵਰ ਹੁੰਦਾ ਜਿਹੜਾ ਸ਼ਰ ਸ਼ਰ ਕਰਦਾ ਹੁੰਦਾ,
ਇਹ ਸ਼ਾਵਰ ਹੁੰਦਾ। ਹਾਂ ਲੱਗੀ ਸਮਝ
ਇਹ ਫਰ ਫਰ ਵਾਲਾ ਹੀ ਆ।
ਉਹਨਾਂ
ਹੱਲੇ ਵੀ ਨਹੀਂ ਲੱਗਾ।
ਨਹੀਂ ਲੱਗੀ ਨਾ। ਉਹ ਤਾਂ ਇੱਕੋ ਹੀ ਹੁੰਦੇ ਆ, ਪੰਜਾਬੀ ਚ ਉਹਨੂੰ ਸ਼ਾਵਰ ਕਹਿੰਦੇ ਨੇ ਤੇ ਅੰਗਰੇਜ਼ੀ ਚ ਕਹਿ ਦਿੰਦੇ ਆ ਸ਼ਾਵਰ।
ਹੁਣ ਲੱਗੀ ਸਮਝ?
ਪੰਜਾਬੀ ਚ ਉਹਨੂੰ ਨਹੀਂ।
ਸ਼ਾਵਰ ਕਹਿੰਦੇ ਆ। ਹਾਂ, ਪੰਜਾਬੀ ਸ਼ਾਵਰ ਤੇ ਅੰਗਰੇਜ਼ੀ ਫਫਾਰਾ।
ਨਹੀਂ ਜੀ, ਪੰਜਾਬੀ ਚ ਫੁਹਾਰਾ।
ਫਰ ਫਰ ਕਹਿੰਦੇ ਪੰਜਾਬੀ ਚ, ਅੰਗਰੇਜ਼ੀ ਸ਼ਰ ਸ਼ਰ। ਲੱਗੀ ਸਮਝ? ਤੇ ਅਜੇ ਵੀ ਨਹੀਂ ਲੱਗੀ ਹੋਣਾ, ਅਜੇ ਵੀ ਨਹੀਂ।
ਨਹੀਂ ਜੀ। ਨਹੀਂ ਲੱਗਣੀ।
ਮੋਟੇ ਰੰਗ ਨੂੰ ਕੀ ਚੱਕਰ ਦਿਨੋਂ ਦਿਨ ਪਈ ਜਾਂਦਾ ਵਾ?
ਨਹੀਂ, ਸਿਆਲੇ ਰੰਗ ਰੋ ਗਿਆ।
ਸਿਆਲਾ ਕੋਈ ਜਾ ਦੁੱਧ ਵਰਗਾ ਹੋ ਗਿਆ ਇੰਨਾ।
ਹਾਂ,
ਕਹਿੰਦਾ ਸਿਆਲਾ ਰੰਗ ਗੋਰਾ ਹੋ ਗਿਆ। ਮੈਂ ਕਿਹਾ ਵਾ ਤੁਹਾਡੀ ਭੈਣ ਬੇੜਾ ਹੀ ਗਰਕਾ ਬਾਂਹ।
ਐਦਾਂ ਨੀ ਗੱਲ ਆਵੇ ਇੱਧਰ ਵੇ। ਆਵੇ ਡੌਲੇ ਵੇ ਗੋਰੇ ਆ ਜਿਹੜੇ ਕਵਰ ਰਹਿੰਦੇ ਆ।
ਚੱਲ ਤੋਰ ਮੋਟਾ ਜਿਹਾ, ਵੇਖੀਏ ਤੇਰਾ ਸਿਸਟਮ ਕੀ ਆ।
ਇਹ ਵੇਖੀ ਤੂੰ ਬਟ ਬੜਕ ਵੱਜਦੀ ਜਦੋਂ ਇਹਨੇ ਕਰਾਉਣਾ ਸਿਰਾ।
ਜਿੰਮ ਲਾ ਮਾੜੀ ਮੋਟੀ, ਢਿੱਡ ਘਟੂਗਾ। ਮਸ਼ੀਨੀ ਕੰਮ ਰਹਿ ਗਏ ਸਾਰੇ ਤੁਹਾਡੇ ਵਰਗੇ, ਤਾਂ ਹੀ ਨੌਜਵਾਨ ਪੀੜ੍ਹੀ ਕਿਵੇਂ ਹੁੰਦੀ ਜਾਂਦੀ ਆ।
ਮਸ਼ੀਨੀ ਕੰਮ ਹੀ
ਲੋੜ ਹੀ ਪਿੱਛੇ ਬੰਦ ਕਰਨ ਦੀ। ਤਾਰ ਤਾਂ ਚੰਗੀ ਤਰ੍ਹਾਂ ਲਾ ਲਾ, ਉੱਲੂ ਆਇਆ। ਸਾਰੀ ਤੇਰੀ ਜ਼ਿੰਦਗੀ ਬਣੇ ਕਿੱਧਰ ਘਵਾਈ ਨੂੰ ਆਪਦੀ। ਚੰਗੀ ਤਰ੍ਹਾਂ ਲਾ ਦੇ, ਵਿੱਚ ਹੱਥ ਲਾ ਲਾ ਨਾਲ ਭਾਵੇਂ ਕੋਈ ਚੱਕਰ ਨਹੀਂ। ਪਿੱਛੋਂ ਬੰਦ ਹੀ ਆ। ਲੱਗ ਗਈ ਭਰਾਵਾ ਸਾਡੇ ਸੋਚ।
ਭੈਣ ਦਾ ਵੀ
ਕੀ ਹੋਇਆ? ਕੀ ਹੋ ਗਿਆ? ਖੂਨ ਦਾ ਸਰਕਲ ਤੇਜ਼ ਹੋ ਗਿਆ।
ਔਰ ਭੈਣ ਇਹ ਦੌਰਾ ਪਾਉਣ ਵਾਲਾ ਕਰਤਾ ਉਹਨੇ ਇੱਕ ਵਾਰੀ।
ਕੀ ਹੋਇਆ?
ਮਾਰਿਆ ਭੈਣ ਉਹਨੇ ਪੂਜਾ ਨੂੰ।
ਤੇ ਤੈਨੂੰ ਕਿਹਾ ਬੰਦ ਕਰ ਦੇ ਬਾਈ, ਬੰਦ ਕਰ ਦੇ ਕਿਹਾ ਕਾ ਤਾਰ ਕੱਢ ਥੋੜਾ। ਨਹੀਂ, ਹੁਣ ਨਹੀਂ ਪੈਂਦਾ।
ਅੱਛਾ, ਦੁੱਧ ਦਾ ਜਲਿਆ ਫੂਕਾਂ ਮਾਰ ਕੇ ਪਾਣੀ ਪੀਂਦਾ ਤੇ ਕਰੇਗੀ ਬੰਦਾ।
ਕੁੜੀ ਛੱਤੀ ਨੇ ਕਿਹਾ ਤਾਰਾ ਸਹੀ ਕਰ ਲਾ ਬਾਈ, ਤੇਰੇ ਲਈ ਇਹਨੂੰ ਹੋ ਗਿਆ ਵੇਲਾ। ਬਾਈ ਵੱਜਦਾ ਵੱਜਦਾ ਤੈਨੂੰ ਝਟਕਾ ਲਵਾਤਾ। ਕੰਬੀ ਜਾਣਾ ਮੋਟਾ ਇਹ ਵੀ।
ਉਹ ਗੁਰੂਆ ਤੌਰ ਪੁੱਠੇ ਕਰਤੇ ਇੱਕ ਨਹੀਂ ਉਹਨੇ ਝਟਕਾ ਲੱਗਾ ਤੇ।
ਅੱਗੇ ਹੇਅਰ ਮਾਸਟਰ ਵਾਲੇ ਇਹਦੇ ਕਟਿੰਗ ਕਰਕੇ ਗਏ। ਹੇਅਰ ਬੀਬੀ ਹੇਅਰ ਮਾਸਟਰ ਵਾਲੇ ਆਏ ਸੀਗੇ ਚੰਡੀਗੜ੍ਹ ਦਾ ਸਲੂਨ ਨਹੀਂ, ਉਹ ਕਟਿੰਗ ਕਰਕੇ ਗਿਆ।
ਹਾਂ। ਹਾਂ, ਸਲੂਨ। ਵਧੀਆ ਕਿ ਵਧੀਆ।
ਕੁੜੀਆਂ ਉੱਥੇ ਕਰਾਉਣ ਜਾਂਦੀਆਂ, ਇੱਥੇ ਕਰਕੇ ਜਾਂਦਾ ਸਪੈਸ਼ਲ ਹੈ।
ਹਾਂ, ਆਪਾਂ ਨੇੜੇ ਤੇੜੇ ਨਹੀਂ ਕਰਾਉਣੀ, ਆਪਾਂ ਦੂਰੋਂ ਸੱਦਣੇ, ਆਪਾਂ ਨੇੜੇ ਤੇੜੇ ਥੋੜਾ ਕਰਾਉਣੇ ਆ।
ਤੇ ਮਾਡਲਿੰਗ ਆ ਫਿਰ ਬੇਬੇ ਇਹ ਗਾਂਹ ਆਓ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਤੁਸੀਂ? ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਦਰਸ਼ਨ, ਬਹੁਤ ਵਧੀਆ, ਬਹੁਤ ਵਧੀਆ।
ਹੈਂ?
ਦਰਸ਼ਕ ਬਹੁਤ ਵਧੀਆ।
ਹੇਅਰ ਮਾਸਟਰ ਵਾਲੇ ਆਏ, ਇਹਦੀ ਕਟਿੰਗ ਕਰਕੇ ਕਿਵੇਂ ਲੱਗਾ ਤੁਹਾਨੂੰ?
ਬਹੁਤ ਵਧੀਆ ਕਟਿੰਗ ਕੀਤੀ।
ਕਟਿੰਗ ਨਾ
ਹਾਂ, ਬਹੁਤ ਵਧੀਆ ਕੀਤੀ।
ਇਹ ਮਾੜੀ ਮੋਟੀ ਗੱਲ ਸਾਡੀ ਮਾਡਲ ਆ ਜਿਹੜੇ ਬਾਲੀਵੁੱਡ ਦੀ ਆ ਇਹ, ਹਾਲੀਵੁੱਡ, ਬਾਲੀਵੁੱਡ, ਪੋਲੀਵੁੱਡ ਸਾਰੇ ਪਾਸੇ ਜਾ ਆਈ ਆ ਇਹ ਮਾੜੀ।
ਹਾਂ, ਮਾਡਲ, ਹਾਂ।
ਇਹ ਕਿਹੜੀ ਨਸਲ ਦੀ ਆ?
ਇਹ ਨਸਲ ਸਾਨੂੰ ਨਹੀਂ ਪਤਾ। ਇਹ ਆ ਫੈਰਕਨ ਅਫਰੀਕਨ ਫੈਰਕੋ ਮਾਰਦੀ ਲਿਖਾ ਬਣਾ ਹੁਣ।
ਹੈ? ਹਾਂ ਹਾਂ
ਹਾਂ।
ਹਾਂ, ਕਹਿੰਦਾ ਜਿੰਨਾ ਤੇਰਾ ਰੰਗ ਕਾਲਾ, ਕਹਿੰਦਾ ਤੇਰਾ ਤਾਂ ਬੇੜਾ ਹੀ ਗਰਕ।
ਬੀਬੀ ਉਹ ਲਿਆ ਬਾਡੀ ਵਾਸ਼, ਬਾਡੀ ਵਾਸ਼ ਲਿਆ ਕੋਈ ਸੋਪ ਗੋ ਦੇ ਨੰਬਰ 1, ਕੋਈ ਲਕਸ ਕੋਜੀ ਸਾਬਣ ਲਿਆ ਉਹਦੇ ਮਾਲੀਏ, ਸਰਫ ਐਕਸਲ ਲਿਆ ਕੋਈ ਜਿਹੜਾ ਮੈਂ ਲਾਉਣਾ ਬਾਡੀ ਵਾਸ਼ ਵਾਲਿਆਂ ਦਾ ਉਹ ਲਿਆ।
ਲਿਆਉਂਦੇ। ਹਾਂ, ਲਿਆਉਂਦੇ ਲਿਆਉਂਦੇ। ਨਹੀਂ, ਲਿਆ ਕੇ ਦਵਾਂਗੇ।
ਤੇਰੀ ਵਾਰੀ ਆਉਂਦੀ, ਟੈਨਸ਼ਨ ਲੈ।
ਤੇਲ ਵੀ ਮੰਗਾ ਲਾ ਤੇ ਤੌਲੀਆ ਵੀ ਮੰਗਾ ਲਾ।
ਜਾਂ ਐਂ ਕਰ, ਤੇਲ ਤੇ ਤੌਲੀਆ ਲਿਆ ਫਿਰ।
ਇੱਧਰ ਵੇਖ ਲਾ ਕੁੜੀਓ, ਤੁਸੀਂ ਰਿਬੌਂਡਿੰਗ ਕਰਾਉਣੀ ਆ, ਕੈਰਾਟਿਨ ਕਰਾਉਣੀ ਆ, ਵੇਖ ਲਓ ਸਾਡੀ ਮੱਝ ਦੇ। ਬੀਬੀ, ਕੁੜੀਆਂ ਇੰਨੇ ਪੈਸੇ ਲਾ ਲਾ ਕੇ ਸਲੂਨ 'ਚ ਜਾਂਦੀਆਂ ਵਾ।
ਹਾਂ, ਜਾਂਦੀਆਂ ਤੌਲ ਗਏ, ਪਤਾ ਹੀ ਤੌਲ ਗਈ ਆ।
ਮੈਂ ਤੌਲੀਆ ਗਿਆ ਸੀ ਬੀਬੀ।
ਇਹ ਮੱਝਾਂ ਵਾਲਾ ਤੌਲੀਆ ਸਪੈਸ਼ਲ।
ਆਹ ਤੇਲ, ਆ ਤੇਲ।
ਆਹ ਤੌਲੀਆ ਕਿਹੜਾ ਵਾ?
ਹਾਂ, ਇਹ ਤੌਲ ਗਈ ਆ।
ਹੂੰ, ਓਨੀ ਕਾ ਗੰਦੀ ਹੋ ਜਾਣੀ
ਨਹੀਂ ਨਹੀਂ, ਉੱਥੇ ਚਾਦਰ ਲਿਆ ਦੇਣੀ।
ਨਹੀਂ ਨਹੀਂ, ਸਹੀ ਆ।
ਹੈ। ਹਾਂ,
ਕਿਉਂ ਸਪਾ ਟਾਈਮ ਆ ਇਹਦਾ, ਸਪਾ ਟਾਈਮ ਹੋਣਾ, ਮਸਾਜ ਟਾਈਮ ਆ ਇਹਦਾ।
ਹਾਂ।
ਕੁੜੀਆਂ ਐਵੇਂ ਜਾਂਦੀਆਂ ਸਲੂਨ 'ਚ ਕੈਰਾਟਿਨ ਕਰਾਉਣ, ਆਹ ਵੇਖ ਲਓ।
ਹਾਂ, ਪੈਸੇ ਇੰਨੇ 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 ਕਰਦੀਆਂ ਨੇ।
ਅਸੀਂ ਮੱਝ ਤੇ ਕਰਾ ਕੇ ਰੱਖੀ ਤੇ ਨਾਲ ਹੇਅਰ ਮਾਸਟਰ ਘਰੇ ਆਣ ਕੇ ਕਰਕੇ ਜਾਂਦੇ ਸਾਡੇ।
ਅਸੀਂ ਮੱਝ ਦੇ, ਹਾਂ, ਆ ਗਏ ਘਰੇ ਆਉਂਦੇ ਆ ਤੇ ਵਧੀਆ।
ਮਾੜੀ ਮੋਟੀ ਗੱਲ ਨਹੀਂ ਗੀ।
ਡੈਡੀ ਤੇਰੇ ਦਾ ਫੋਨ ਆ ਗਿਆ।
ਚੱਕ ਲਾ।
ਹੈਲੋ, ਆਓ ਚਾਚੇ, ਘਰੇ ਹੀ ਆ, ਮੱਝ ਨਵਾਈ ਜਾਂਦਾ।
ਆਵੇ ਘਰੇ, ਘਰੇ ਹੀ ਆ।
ਮੱਝ ਨਵਾਈ ਜਾਂਦਾ। ਹਾਂਜੀ, ਉਹ ਵਾਲ ਜੇ ਕਟਾਏ ਸੀ।
ਹੈਲੋ।
ਅੱਛਾ, ਤੇਲ ਵੀ ਲਾਉਣਾ ਮੱਝ ਨੂੰ?
ਇਹ ਮਸਾਜ ਕਰਨੀ ਹੁਣ ਮਾਮਾ, ਸਪਾ ਸੈਂਟਰ ਆਈ ਆ, ਮਾੜੀ ਮੋਟੀ ਗੱਲ ਥੋੜਾ। ਤੇਲ ਲਾ ਕੇ ਨਵਾਵਾਂਗੇ।
ਹੂੰ,
ਸਾਨੂੰ ਦੂਜਾ ਦਾ ਸਾਬਣ ਸੁਬਣ ਤਾਂ ਮਿਲਿਆ ਨੀ, ਸਾਨੂੰ ਤੇਲ ਨਾਲ ਸਾਰਨਾ ਪੈਣਾ ਹੁਣ।
ਸਹੀ ਹੈ। ਚਲ ਤੇਲ ਲੱਗ ਜਾਣਾ, ਇਹੀ ਬਹੁਤ ਆ, ਕਾਲੀ ਕਾਲੀ ਲਿਸ਼ਕ ਜਾਣੀ ਹੈ।
ਚੰਗਾ ਨਾ ਲਾ ਲਈਏ। ਲਓ ਜੀ, ਮਾੜੀ ਮੋਟੀ ਗੱਲ ਥੋੜਾ, ਹਾਲੀਵੁੱਡ ਬਾਲੀਵੁੱਡ ਦੇ ਚਰਚਾ ਹੁੰਦੇ ਇਹਦੇ।
ਹੂੰ
ਇਹ ਮਾਡਲਿੰਗ ਲੱਗ ਜਾਣੀ ਏ। ਇਹ ਵੀ ਬਿਗ ਬੌਸ ਵੀ ਜਾ ਕੇ ਆਈ ਆ।
ਹਾਂ।
ਹੂੰ।
ਜਾਂ ਉਹ ਡੱਬਾ ਬੜਾ ਪਾਣੀ ਵਾਲਾ।
ਤੇ ਇਹਦਾ ਜਿਹੜਾ ਕੀ ਕਹਿੰਦੇ ਹੁੰਦੇ ਆ ਖਾਣ ਵਾਲਾ?
ਉਹ ਅਮਰੀਕਾ 'ਚ ਆਉਂਦਾ ਇਹਦਾ ਫੂਡ। ਇਹਦਾ ਫੂਡ ਅਮਰੀਕਾ 'ਚ।
ਖਾਣਾ ਦਾਣਾ ਹੀ ਮੇਰਾ ਮੇਰੇ ਬਾਹਰੋਂ ਮੰਗਾਉਣਾ ਆਪਾਂ, ਮੇਰੇ ਕੋਲ ਥੋੜਾ ਮੰਗਾਉਣਾ।
ਹਾਂ
ਕਿਵੇਂ ਬੀਬੀ?
ਖਾਣਾ ਦਾਣਾ ਇਹਦਾ ਬਾਹਰੋਂ ਮੰਗਾਵਾਂਗੇ, ਅਮਰੀਕਾ ਚ, ਅਮਰੀਕਾ ਚੋਂ।
ਹਾਂ, ਕਿੱਥੋਂ ਬਾਹਰੋਂ? ਹੈ, ਅਮਰੀਕਾ 'ਚੋਂ।
ਹੋਰ ਨੇੜੇ ਤੇੜੇ ਥੋੜਾ ਆਪਾਂ ਘਰ ਪਕਾਉਣਾ।
ਹਾਂ।
ਵਧੀਆ ਪਾਵਾਂਗੇ, ਵਧੀਆ ਵਧੀਆ।
ਕਿਹੜੀ ਫੀਡ ਪਾਉਣੀ? ਤਾਰਾ ਫੀਡ?
ਮੱਝ ਤਾਰਾ ਫੀਡ ਵੇਖ ਕੇ ਕਲੋਲ ਕਰਦੀ ਨੀ, ਮੱਝ ਤਾਰਾ ਬੋਲੋ ਤਾਰਾ ਰਾਰਾ। ਬੀਬੀ ਬੋਲੋ।
ਤਾਰਾ ਰਾਰਾ, ਤਾਰਾ ਰਾਰਾ ਪਾਉਣਾ।
ਲੈ ਬਈ, ਓਕੇ ਬੀਬੀ।
ਹੂੰ, ਆਹ ਨੁੱਚੜ ਦਾ ਲੈਣ ਦੇ ਨੂੰ।
ਓਕੇ ਓਕੇ। ਕੱਢਣ ਨਹੀਂ ਆਉਂਦਾ ਨਾ ਆਹੋ।
ਕਿਵੇਂ ਹੁਣ ਡਰਾਇਰ ਮਾਰਾਂਗੇ, ਡਰਾਇਰ।
ਮਾਰੋ ਮਾਰੋ।
ਕਿਹੜੀ ਸਾਈਡ ਬਣਾ ਬੀਬੀ?
ਡਰੈ ਆ ਇੱਥੇ ਇੱਕ ਕਿੱਲਾ ਛੱਡ ਕੇ।
ਇੱਥੇ ਬਣਾ, ਇੱਥੇ।
ਐਡੀ ਵੱਡੀ ਖੁਰਲੀ ਆ ਕਹਿੰਦਾ।
ਉਹ ਤੇ ਉੱਥੇ ਆ ਉੱਥੇ।
ਲਓ ਜੀ, ਫਿਨਿਸ਼। ਬਾਕੀ ਬਾਅਦ ਚ ਨਵਾਵਾਂਗੇ ਹੁਣ।
ਚਲੋ।
ਚੰਗੀ ਤਰ੍ਹਾਂ ਮਾਰ ਲਾ ਤੂੰ ਚੰਗੀ ਤਰ੍ਹਾਂ।
ਉਹ ਥੱਕ ਗਿਆ ਵਾ।
ਹੈ ਥੱਕ ਬੀਬੀ ਐ
ਥੱਕ ਗਿਆ।
ਆ
ਕੀ
ਕਲੋਜ਼ ਦਾ ਡੋਰ।
ਐ ਰਾਮੂ ਤੇਰੀ ਅੰਗਰੇਜ਼ੀ।
ਮਾਰਦਾ ਅੰਗਰੇਜ਼ੀ ਰਾਮੂ।